ਹੁਸ਼ਿਆਰਪੁਰ ਦੀ tanda police ਨੇ ਬੀਤੇ ਦਿਨੀ ਤਿੰਨ ਨੌਜਵਾਨਾਂ ਨੂੰ ਇੱਕ ਹਜ਼ਾਰ ਤੋਂ ਵਧੇਰੇ ਨਸ਼ੀਲੇ ਕੈਪਸੂਲਾਂ ਸਮੇਤ ਕਾਬੂ ਕੀਤਾ ਸੀ ਤੇ ਜਦੋਂ police ਵੱਲੋਂ ਉਹਨਾਂ ਨੂੰ ਰਿਮਾਂਡ ਤੇ ਲਿਆ ਕੇ ਸਖਤਾਈ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸ ਵਕਤ police ਹੈਰਾਨ ਰਹਿ ਗਈ ਅ ਜਦੋਂ ਕਾਬੂ ਕੀਤੇ ਗਏ ਕਥਿਤ ਨੌਜਵਾਨਾਂ ਨੇ police ਦੇ ਸਾਹਮਣੇ ਵੱਡੇ ਰਾਜ਼ ਉਗਲ ਦਿੱਤੇ। ਅ ਜੀ ਹਾਂ, tanda police ਬੀਤੇ ਦਿਨ ਤਿੰਨ ਨੌਜਵਾਨਾਂ ਨੂੰ, ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੂੰ ਇੱਕ ਹਜ਼ਾਰ ਚਾਰ ਨਸ਼ੀਲੇ ਕੈਪਸੂਲਾਂ ਸਮੇਤ ਕਾਬੂ ਕਰਦੀ ਹੈ ਤੇ ਜਦੋਂ police ਉਹਨਾਂ ਨੂੰ ਰਿਮਾਂਡ ਤੇ ਲਿਆ ਕੇ ਸਖਤਾਈ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਉਹਨਾਂ ਨੌਜਵਾਨਾਂ ਨੇ ਮੰਨਿਆ ਕਿ ਉਹ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਜਦੋਂ police ਵੱਲੋਂ ਉਹਨਾਂ ਦਾ ਪਿਛੋਕੜ ਫਰੋਲਿਆ ਗਿਆ ਤਾਂ police ਉਸ ਵਕਤ ਦੰਗ ਰਹਿ ਗਈ ਜਦੋਂ police ਨੂੰ ਪਤਾ ਲੱਗਦਾ ਹੈ ਕਿ ਕਾਬੂ ਕੀਤੇ ਇਹਨਾਂ ਨੌਜਵਾਨਾਂ ਤੇ ਇੱਕ, ਦੋ ਜਾਂ ਚਾਰ ਨਹੀਂ ਬਲਕਿ ਕੁੱਲ ਚੌਂਤੀ ਪਰਚੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ ਤੇ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਮਾਮਲੇ ਲੁੱਟਾਂ ਖੋਹਾਂ ਤੇ ਚੋਰੀ ਚਕਾਰੀ ਦੀਆਂ ਨੇ। ਹਾਲਾਂਕਿ ਜੋ ਤਿੰਨ ਨੌਜਵਾਨ ਕਾਬੂ ਕੀਤੇ ਗਏ ਨੇ, ਉਹਨਾਂ ਦੇ ਵਿੱਚ ਦੋ ਸਕੇ ਭਰਾ ਵੀ ਸ਼ਾਮਲ ਨੇ, ਜਿਨ੍ਹਾਂ ਦਾ ਨਾਮ ਸਨੀ ਅਤੇ ਮਨੀ ਹੈ ਤੇ ਉਸ ਤੋਂ ਇਲਾਵਾ ਤੀਜਾ ਨੌਜਵਾਨ ਰਜਤ ਮਸੀਹ, ਜੋ ਕਿ ਪਿੰਡ ਬਹਿਰਾਮ ਦਾ ਵਸਨੀਕ ਹੈ। ਹਾਲਾਂਕਿ police ਵੱਲੋਂ ਜਦੋਂ ਇਹਨਾਂ ਪਾਸੋਂ ਹੋਰ ਸਖਤਾਈ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ police ਨੂੰ ਇਹਨਾਂ ਪਾਸੋਂ ਇੱਕ ਖਿਡੌਣਾ ਪਿਸਤੌਲ, ਚਾਰ ਤੋਲੇ ਸੋਨੇ ਦੇ ਗਹਿਣੇ, ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਨਕਦੀ ਤੇ ਕੁਝ ਵਿਦੇਸ਼ੀ ਕਰੰਸੀ ਵੀ ਬਰਾਮਦ ਹੁੰਦੀ ਹੈ। ਸੋ ਹੋਰ ਕੀ ਕੁਝ ਖੁਲਾਸੇ dsp tanda ਦਵਿੰਦਰ ਸਿੰਘ ਬਾਜਵਾ ਵੱਲੋਂ ਕੀਤੇ ਗਏ ਨੇ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸਾਨੂੰ ਅਹ, ਜੇ ਇੱਕ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਸਾਡੀ ਟੀਮ ਨੂੰ, ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ, ਇਹਨਾਂ ਦੇ ਨਾਲ ਤਫਤੀਸ਼ੀ ਅਫਸਰ ਜਗਦੀਪ ਸਿੰਘ ਤੇ ਇਹਨਾਂ ਦੀ police ਪਾਰਟੀ ਨਾਲ ਜਸਪ੍ਰੀਤ ਮੁੰਡਾ ਸਾਡਾ, ਪਰਨੀਤ ਤੇ ਵਿਕਾਸ ਮਹਿਤਾ। ਇੱਕ ਪਿੱਛੇ ਜੇ ਸਾਡੇ ਇਲਾਕੇ ਦੇ ਵਿੱਚ ਕਾਫੀ ਅਹ, ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ। ਉਹਦੇ ਮੱਦੇਨਜ਼ਰ ਅਸੀਂ ਇੱਕ ਸਰਾਂ ਦੇ ਲਾਗੇ ਨਾਕਾ ਲਾਇਆ ਸੀਗਾ, ਇਹ ਅਸੀਂ ਰਾਜਵਿੰਦਰ ਸਿੰਘ ਨਾਲ ਇਹਨਾਂ ਦੇ। ਉਹਦੇ ਵਿੱਚ ਅਸੀਂ ਜਿਹੜੇ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਹਦੇ ਵਿੱਚ ਸਨੀ ਪੁੱਤਰ ਸਤਪਾਲ ਵਾਸੀ ਮਹੱਲਾ ਅਹ, ਸਮਸਤਪੁਰਾ ਕਪੂਰਥਲਾ, ਮਨੀ ਪੁੱਤਰ ਸਤਪਾਲ ਵਾਸੀ ਸਮਸਤਪੁਰਾ ਕਪੂਰਥਲਾ ਤੇ ਰਜਤ ਮਸੀਹ ਪੁੱਤਰ ਪ੍ਰੇਮ ਮਸੀਹ ਬਹਿਰਾਮ ਸਰਿਸ਼ਤਾ ਭੋਗਪੁਰ ਥਾਣਾ ਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਜਿਹੜਾ ਨਸ਼ੇ ਦੀਆਂ ਸਾਨੂੰ ਇੱਕ ਹਜ਼ਾਰ ਚਾਰ ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ, ਜਿਹੜਾ ਕਿ ਅੱਜ ਕੱਲ ਚੱਲ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ ਸਾਡੇ ਸ਼੍ਰੀਮਾਨ ਐਸਐਸਪੀ ਸ਼੍ਰੀ ਸੰਦੀਪ ਮਲਿਕ ਜੀ ਤੇ ਬਾਕੀ ਸਾਡੇ ਡੀਆਈ ਸਾਹਿਬ ਨ- ਨਵੀਨ ਸਿੰਗਲਾ ਜੀ, ਉਹਨਾਂ ਦੀ ਅਹ, ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ ਬਰਾਮਦ ਸਮਾਨ ਤੇ ਪਰਚਾ ਦਰਜ ਕੀਤਾ। ਅਸੀਂ ਇੱਕ ਸੌ ਤਿਰਾਸੀ ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਇਹਨਾਂ ਦੀ ਮਜ਼ੀਦ ਪੁੱਛਗਿੱਛ ਦੇ ਵਿੱਚ ਆਇਆ ਕਿ ਇੱਕ ਜੌੜੇ ਪਿੰਡ ਦੇ ਵਿੱਚ, ਜੌੜਾ ਪਿੰਡ ਪੈਂਦਾ ਚਲਾਂਗ ਦੇ ਲਾਗੇ, ਉਹਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਡਾਕਾ ਮਾਰਿਆ। ਡਾਕੇ ਦੇ ਵਿੱਚ ਇਹਨਾਂ ਨੇ ਉੱਥੋਂ ਕਾਫੀ ਇਹਨਾਂ ਨੇ ਅਹ, ਦਹਿਸ਼ਤ ਮਚਾਈ, ਜਿਹਦੇ ਵਿੱਚ ਇਹਨਾਂ ਨੇ ਇਹਨਾਂ ਕੋਲ ਮਾਰੂ ਹਥਿਆਰ ਸੀਗੇ, ਕਿਰਚ ਆ, ਇੱਕ ਖਿਡੌਣਾ ਨਵਾਂ ਪਿਸਟਲ ਆ ਤੇ ਹੋਰ ਵੀ ਇਹ ਇਹਨਾਂ ਕੋਲ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟ ਖੋਹ ਕਰਕੇ ਕਰੀਬ ਇਹਨਾਂ ਨੇ ਇਕੱਤੀ ਹਜ਼ਾਰ ਰੁਪਇਆ ਇਹਨਾਂ ਨੇ ਉੱਥੋਂ ਲੁੱਟ ਖੋਹ ਕੀਤੀ ਤੇ ਲੁੱਟ ਖੋਹ ਕਰਕੇ ਫਿਰ ਇਹ ਉੱਥੋਂ ਭੱਜੇ। ਉਹ ਵੀ ਇਹਨਾਂ ਉਹ ਵੀ ਸਾਡੀ ਜਿਹੜਾ ਮੁਕੱਦਮਾ ਟਰੇਸ ਹੋ ਕੇ ਅਸੀਂ ਇਹਨਾਂ ਤੇ ਇਹਨਾਂ ਦੇ ਕੋਲੋਂ ਸਾਨੂੰ ਇਕੱਤੀ ਹਜ਼ਾਰ ਰੁਪਇਆ, ਚਾਰ ਤੋਲੇ ਸੋਨਾ, ਚਾਰ ਤੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ, ਇੱਕ ਕਾਂਟੇ ਆ, ਦੋ ਘੜੀਆਂ ਤੇ ਡੇਢ ਸੌ ਅਮਰੀਕੀ ਡਾਲਰ ਆ, ਜਿਹੜਾ ਸਾਨੂੰ ਇਹਦੇ ਵਿੱਚੋਂ ਸਾਡੀ ਰਿਕਵਰੀ ਹੋਈ ਆ। ਇਹ ਸਾਡੀ ਪਾਰਟੀ, police ਪਾਰਟੀ ਟਾਂਡੇ ਦੀ police ਪਾਰਟੀ ਵੱਲੋਂ ਬਹੁਤ ਵੱਡੀ ਸਾਡੀ ਕਾਮਯਾਬੀ ਆ। ਔਰ ਇਹਨਾਂ ਤੇ ਵੱਖ-ਵੱਖ ਅ, ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਆ। ਭੋਗਪੁਰ ਵੀ ਇਹਨਾਂ ਤੇ ਮੁਕੱਦਮਾ ਦਰਜ ਆ, ਭੁਲੱਥ ਵੀ ਆ, ਦਸੂਹਾ ਵੀ ਆ। ਤੇ ਹੁਣ ਅਸੀਂ ਟਾਂਡੇ ਦੇ ਵਿੱਚ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਆ ਤੇ ਇਹਨਾਂ ਦੇ ਕੋਲ ਇਹ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ।
ਸਰ, ਇਹਨਾਂ ਕਿਹੜੇ ਕਿਹੜੇ ਥਾਣਿਆਂ ਦੇ ਵਿੱਚ ਕਿੰਨੇ ਮੁਕੱਦਮੇ ਆਲਰੇਡੀ ਦਰਜ ਨੇ?
ਇਹਨਾਂ ਦੇ ਜਿੱਦਾਂ ਵੱਖਰੇ ਵੱਖਰੇ ਇਹਨਾਂ ਨੇ ਕਾਫੀ ਗਰੋਹ ਕਾਫੀ ਐਕਟੀਵੇਟ ਸੀਗਾ। ਇੱਕ ਬੰਦੇ ਤੇ ਚੌਦਾਂ ਪ- ਸਤਾਰਾਂ ਪਰਚੇ ਆ, ਇੱਕ ਤੇ ਅੱਠ ਪਰਚੇ ਆ ਤੇ ਇੱਕ ਤੇ ਦਸ ਪਰਚੇ ਆ। ਮਤਲਬ ਇਹ ਬੜੇ ਬੇਖੌਫ ਹੋ ਕੇ ਇਹ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਅਸੀਂ ਅਹ, ਸਾਡੇ ਲਈ, ਸਾਡੀ police ਟੀਮ ਵਾਸਤੇ ਐਸਐਚਓ ਗੁਰਿੰਦਰਜੀਤ ਨਾਗਰਾ, ਅਹ, ਜਗਦੀਪ ਸਿੰਘ ਹੋਣੀ ਤੇ ਸਾਡੇ ਮੁੰਡੇ ਸਾਡੇ ਬਹੁਤ ਮਿਹਨਤ ਦੇ ਨਾਲ ਇਹਨਾਂ ਨੇ ਬੜੀ ਅਹ, ਡੂੰਘੀ ਪੁੱਛਗਿੱਛ ਕਰਕੇ, ਮੁੰਡਾ ਜਸਪ੍ਰੀਤ ਹੈ ਸਾਡਾ, ਪਰਨੀਤ ਸ਼ਰਮਾ ਤੇ ਵਿਕਾਸ ਮਹਿਤਾ, ਇਹਨਾਂ ਨੇ ਬੜੀ ਡੈਡੀਕੇਟਿਡ ਤਰੀਕੇ ਦੇ ਨਾਲ ਮਿਹਨਤ ਕਰਕੇ ਔਰ ਇਹ ਜਿਹੜਾ ਮੁਕੱਦਮਾ ਟ੍ਰੇਸ ਕੀਤਾ।
ਡਾਕਟਰ ਸਾਹਿਬ, ਕੀ ਇਹਨਾਂ ਤੋਂ ਪਹਿਲੇ ਜਿਹੜੇ ਹੈਗੀ ਆ ਲੋਕਲ ਪਰਚੇ ਕਿੰਨੇ ਕੁ ਹੈਗੇ ਆ ਜਿਹੜੇ ਆਪਾਂ ਕੀ ਵੀ ਇਹਨਾਂ ਦੇ ਪਹਿਲੇ ਵਾਰਦਾਤਾਂ ਜਿਹੜੀਆਂ ਹੈਗੀਆਂ ਟਾਂਡੇ ਵਾਲੀ ਪਹਿਲੇ ਵੀ ਕੀਤੀਆਂ?
ਹਾਂਜੀ ਹਾਂਜੀ ਇਹ ਹੁਸ਼ਿਆਰਪੁਰ ਦੇ ਵਿੱਚ ਕਾਫੀ ਐਕਟੀਵੇਟ ਸੀਗੇ। ਦਸੂਹੇ ਦੇ ਵਿੱਚ ਵੀ ਇਹਨਾਂ ਨੇ ਮ, ਜਿਹੜਾ ਇਹਨਾਂ ਨੇ ਕੀਤਾ ਸੀਗਾ ਮ, ਤੇ ਐਨਡੀਪੀਐਸ ਦਾ ਸਾਡੇ ਇੱਕ ਸੌ ਤਿਰਾਸੀ ਨੰਬਰ ਮੁਕੱਦਮਾ ਐਨਡੀਪੀਐਸ ਦਾ ਸਾਡੇ ਦਰਜ ਸੀਗਾ। ਮੈਂ ਇੱਕ ਸੌ ਤਿਰਾਸੀ ਨੰਬਰ, ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਅਸੀਂ ਜਦੋਂ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਇਹਨਾਂ ਨੇ, ਉਹਦੇ ਵਿੱਚ ਇਹਨਾਂ ਦੇ ਨਾਲ ਤਾਲਮੇਲ, ਇਹਨਾਂ ਦੀ ਸ਼ਕਲਾਂ ਦਾ, ਇਹਨਾਂ ਦਾ ਉਹ ਜਿਹੜਾ ਇਹਨਾਂ ਮੋਟਰਸਾਈਕਲ ਵਰਤਿਆ ਸੀ, ਉਹ ਤਾਲਮੇਲ ਬਣਿਆ ਤੇ ਫਿਰ ਇਹਨਾਂ ਕੋਲ ਪੁੱਛਗਿੱਛ ਕਰਕੇ ਅਸੀਂ ਉਹ ਮੁਕੱਦਮਾ ਟਰੇਸ ਕੀਤਾ ਜੀ। Thank you.